ਮੇਰਾ ਨਾਮ ਸੁਖਜੀਤ ਸਿੰਘ ਆ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਪਿੰਡ ਹਰਦੋ ਝੰਡੇ ਆ। ਸਵੇਰੇ ਸਵੇਰੇ ਜਿਹੜਾ ਵਾ ਇਹ ਜੀ ਸਟਾਰ ਦੇ ਸਾਹਮਣੇ ਆਪੋਜ਼ਿਟ ਸਾਈਡ ਤੇ ਟਰੱਕ ਲਿਆ, ਇੱਥੇ ਇੱਕ ਨੌਜਵਾਨ ਪਿਆ ਵਾ, ਕੀ ਨਾਂ ਲਈਦਾ, ਇੰਜੈਕਸ਼ਨ ਉਹਦੇ ਥੱਲੇ ਡਿੱਗੇ ਨੇ ਉੱਥੇ, ਕੀ ਨਾਂ ਦਾ, ਮੈਨੂੰ ਲੱਗਦਾ ਡੈਥ ਹੋ ਚੁੱਕੀ ਆ ਉਹਦੀ। ਔਰ ਕਾਫੀ ਦੇਰ ਹੋ ਗਈ ਪੁਲਿਸ ਨੂੰ ਫੋਨ ਕੀਤਾ ਆਪਾਂ, ਅੱਧਾ ਘੰਟਾ ਹੋ ਗਿਆ ਵਾ, ਹਾਲ ਤੱਕ ਪੁਲਿਸ ਅਧਿਕਾਰੀ ਆਇਆ ਨਹੀਂ, ਆਉਣ ਡਏ ਨੇ। ਪੰਜਾਬ ਦੀ ਨੌਜਵਾਨੀ ਜਿਹੜੀ ਆ ਇਸ ਤਰ੍ਹਾਂ ਨਸ਼ੇ 'ਚ ਮਰ ਰਹੀ ਆ। ਮੈਨੂੰ ਲੱਗਦਾ 25-26 ਸਾਲ ਤੋਂ ਘੱਟ ਉਮਰ ਦਾ ਬੱਚਾ ਵਾ ਔਰ ਇੱਥੇ ਪਿਆ ਵਾ, ਮਤਲਬ ਕੀੜਿਆਂ ਮਕੌੜਿਆਂ ਵਾਂਗੂ।
ਲੱਗਦਾ ਹੈ ਲਾਗੇ ਚਾਗੇ ਦਾ, ਪਿੰਡ ਦਾ, ਕਿਤੇ ਦਾ?
ਬੜੇ ਲੋਕਾਂ ਨੂੰ ਆਪਾਂ ਫੋਟੋਆਂ ਫਾਟੋਆਂ ਪਾਈਆਂ ਵਾ, ਇੱਥੇ ਲੋਕ ਜਿੰਨੇ ਵੀ ਆਏ ਸਭ ਨੂੰ ਪਛਾਣ ਕਰਾਉਣ ਦੀ ਕੋਸ਼ਿਸ਼ ਕੀਤੀ, ਹਾਲ ਤੱਕ ਇਹ ਪਛਾਣ 'ਚ ਨਹੀਂ ਆਇਆ। ਤਾਂ ਹੀ ਆਪਾਂ ਖੜੇ ਆ ਕਿ ਪੁਲਿਸ ਆ ਜੇ ਔਰ ਆਪਣੀ ਕਾਰਵਾਈ ਕਰ ਲੇ, ਜਾਂ ਆਪਾਂ ਉਸ ਤੋਂ ਬਾਅਦ ਜਿਹੜੀ ਇਹਦੀ ਜੇਬਾਂ ਦੀ ਤਲਾਸ਼ੀ ਵਗੈਰਾ ਲਈ ਜਾਊ, ਆਧਾਰ ਕਾਰਡ ਜੋ ਮਿਲੂ ਇਹਦੇ ਕੋਲ, ਉਸ ਤੋਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਕਿੱਥੋਂ ਦਾ ਵਾ।
ਕੀ ਲੱਗਦਾ ਹੈ ਮੌਤ ਕਿਵੇਂ ਹੋ ਗਈ?
ਤੇ ਇੰਜੈਕਸ਼ਨ ਪਏ ਨੇ ਲਾਗੇ, ਦਿਖਾਈ ਦੇ ਰਿਹਾ, ਜੋ ਹੈ ਪ੍ਰੀਲਿਮਿਨਰੀ ਐਵੀਡੈਂਸ ਆ, ਉਹ ਤੋਂ ਇਹ ਦਿਖਾਈ ਦੇ ਰਿਹਾ ਕਿ ਇੰਜੈਕਸ਼ਨ ਨਾਲ ਦੀ ਡੈਥ ਹੋਈ ਆ। ਤੇ ਦੋ ਇੰਜੈਕਸ਼ਨ ਲਾਗੇ ਪਏ ਆ, ਇੱਕ ਲੱਗਾ ਵਾ ਤੇ ਇੱਕ ਜਿਹੜਾ ਉਤਰਾ ਖਾਲੀ ਪਿਆ ਵਾ।
ਕਿੰਨੇ ਵਜੇ ਪਤਾ ਲੱਗਾ ਸੀ ਤੁਹਾਨੂੰ?
ਇਹ ਮੈਨੂੰ ਪਤਾ ਲੱਗਾ ਕੋਈ 8:30, 8 ਵਜੇ ਨਾਲ ਪਤਾ ਲੱਗਾ ਤੇ ਆਪਾਂ ਇੱਥੇ ਆਏ ਆ। ਜਿਹੜੇ ਸੈਰ ਕਰਦੇ ਬੰਦੇ ਉਹਨਾਂ ਵੇਖਿਆ, ਕੋਈ ਰਾਹੀਗੀਰ ਜਾਣ ਡਿਆ, ਦੱਸਿਆ ਵੀ ਆਹ ਗੱਲ ਆ ਵੀ ਇੱਥੇ ਬੰਦਾ ਪਿਆ ਵਾ। ਮੈਂ ਆਣ ਕੇ ਪੁਲਿਸ ਨੂੰ ਕਾਲ ਕੀਤੀ ਕੀ ਨਾਲ ਦਾ ਕਿ ਵੀ ਆਓ ਇੱਥੇ ਆਹ ਗੱਲ ਆ।
ਹਾਂਜੀ, ਮੇਰਾ ਨਾਮ ਰਣਜੀਤ ਸਿੰਘ ਜੀ।
ਹਾਂਜੀ ਭਾਈ, ਨਾਮ ਦੱਸ ਦਿਓ।
ਵੀ ਇੱਥੇ ਇੱਕ ਮੁੰਡਾ ਵਾ ਕੋਈ 20-25 ਸਾਲ ਦਾ ਵਾ ਤੇ ਨਸ਼ੇ ਨਾਲ ਉਹਦੀ ਡੈਥ ਹੋ ਗਈ ਆ ਤੇ ਅਸੀਂ ਉੱਥੋਂ ਫਿਰ ਆਏ ਆ ਵੇਖਣ ਇਹਨਾਂ ਨੂੰ, ਤਾਂ ਸਾਡੇ 'ਚ ਕੋਈ ਪਛਾਣ 'ਚ ਨਹੀਂ ਆ ਰਿਹਾ ਅਜੇ ਤੱਕ ਕੌਣ ਆ। ਤੇ ਟੀਕੇ ਪਏ ਨੇ ਲਾਗੇ, ਪਾਣੀ ਦੀ ਬੋਤਲ ਵੀ ਪਈ ਆ, ਇੱਕ ਟੀਕਾ ਉਹਨੇ ਲਾ ਲਿਆ ਵਾ ਤੇ ਇੱਕ ਟੀਕਾ ਉੱਦਾਂ ਹੀ ਭਰਿਆ ਪਿਆ ਜੇ।
ਮੈਂ ਸੁਖਜਿੰਦਰ ਸਿੰਘ, SHO ਸਦਰ ਬਟਾਲਾ।
ਸਰ, ਇਹ ਡੈੱਡ ਬੋਡੀ ਪਈ ਹੈ, ਕੀ ਹਾਲਾਤ ਹੈ, ਕਿਹਦੀ ਹੈ?
ਅੱਜ ਨਾ ਹੁਣੇ ਹੀ ਸੂਚਨਾ ਮਿਲੀ ਸੀ ਕਿ ਡੈੱਡ ਬੋਡੀ ਜਿਹੜੀ ਆਪਣੀ ਇੱਥੇ ਪਈ ਆ ਹਾਈਵੇ ਤੇ ਨੇੜੇ ਨੇੜੇ ਬੈਲਾਵੀਟਾ ਹੋਟਲ। ਉਹ ਸੂਚਨਾ ਮਿਲਣ ਤੇ ਮੈਂ ਵੀ ਪਹੁੰਚਾ ਇੱਥੇ, ਆਣ ਕੇ ਦੇਖਿਆ ਇਹਦੇ ਆਧਾਰ ਕਾਰਡ ਇਹਦਾ ਮਿਲਿਆ ਲੜਕੇ ਦਾ, ਅਭੀ ਸ਼ਰਮਾ, ਅਭੀ ਸ਼ਰਮਾ ਇਹਦਾ ਸਰ ਨਾਂ ਹੈ ਜੀ। ਇਹਦੇ ਫਾਦਰ ਸਾਹਿਬ ਦਾ ਨਾਮ ਆ ਰਾਮਪਾਲ ਸ਼ਰਮਾ। ਇਹ ਗਲੀ ਦੇਵਾ ਸਿੰਘ ਬਾਜ਼ਾਰ ਲੋਹਾਰਾਂ ਵਾਲਾ ਚੌਂਕ ਲਛਮਣ ਸਰ amritsar ਦਾ ਰਹਿਣ ਵਾਲਾ ਆਧਾਰ ਕਾਰਡ ਦੇ ਮੁਤਾਬਕ, ਤੇ ਕੋਈ ਇੰਜਰੀ ਨਹੀਂ ਇਹਦੇ ਤੇ ਇਹਦੀ ਵੈਰੀਫਾਈ ਕਰ ਰਹੇ ਹਾਂ ਆਪਾਂ, ਤਫਤੀਸ਼ ਕਰ ਰਹੇ ਹਾਂ ਇਹਦੇ ਬਾਰੇ।
ਕਹਿੰਦੇ ਸਰਿੰਜਾਂ ਵਗੈਰਾ ਇਹਦੇ ਲਾਗੇ ਪਈਆਂ?
ਨਹੀਂ, ਦੇਖ ਰਹੇ ਹਾਂ, ਸਰਚ ਕਰ ਰਹੇ ਹਾਂ, ਜੋ ਵੀ ਹੋਇਆ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਨੀ ਹੈ। ਇਹਦੀ 27, 26, 27 ਸਾਲ ਇਹਦੀ ਏਜ ਹੈ ਲੜਕੇ ਦੀ। ਬਾਕੀ ਇਹਦੇ ਪਰਿਵਾਰ ਨਾਲ ਹੀ ਸੰਬੰਧ ਕਾਇਮ ਕਰ ਰਹੇ ਹਾਂ, ਉਸ ਤੋਂ ਬਾਅਦ ਆਪਾਂ ਜੋ ਵੀ ਇਨਵੈਸਟੀਗੇਸ਼ਨ ਚ ਆਊਗਾ ਆਪਾਂ ਉਹਨੂੰ ਲੈਵਾਂਗੇ।
ਮੇਰਾ ਨਾਮ ਸੁਖਜੀਤ ਸਿੰਘ ਆ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਪਿੰਡ ਹਰਦੋ ਝੰਡੇ ਆ। ਸਵੇਰੇ ਸਵੇਰੇ ਜਿਹੜਾ ਵਾ ਇਹ ਜੀ ਸਟਾਰ ਦੇ ਸਾਹਮਣੇ ਆਪੋਜ਼ਿਟ ਸਾਈਡ ਤੇ ਟਰੱਕ ਲਿਆ, ਇੱਥੇ ਇੱਕ ਨੌਜਵਾਨ ਪਿਆ ਵਾ, ਕੀ ਨਾਂ ਲਈਦਾ, ਇੰਜੈਕਸ਼ਨ ਉਹਦੇ ਥੱਲੇ ਡਿੱਗੇ ਨੇ ਉੱਥੇ, ਕੀ ਨਾਂ ਦਾ, ਮੈਨੂੰ ਲੱਗਦਾ ਡੈਥ ਹੋ ਚੁੱਕੀ ਆ ਉਹਦੀ। ਔਰ ਕਾਫੀ ਦੇਰ ਹੋ ਗਈ ਪੁਲਿਸ ਨੂੰ ਫੋਨ ਕੀਤਾ ਆਪਾਂ, ਅੱਧਾ ਘੰਟਾ ਹੋ ਗਿਆ ਵਾ, ਹਾਲ ਤੱਕ ਪੁਲਿਸ ਅਧਿਕਾਰੀ ਆਇਆ ਨਹੀਂ, ਆਉਣ ਡਏ ਨੇ।
ਪੰਜਾਬ ਦੀ ਨੌਜਵਾਨੀ ਜਿਹੜੀ ਆ ਇਸ ਤਰ੍ਹਾਂ ਨਸ਼ੇ 'ਚ ਮਰ ਰਹੀ ਆ। ਮੈਨੂੰ ਲੱਗਦਾ 25 26 ਸਾਲ ਤੋਂ ਘੱਟ ਉਮਰ ਦਾ ਬੱਚਾ ਵਾ ਔਰ ਇੱਥੇ ਪਿਆ ਵਾ, ਮਤਲਬ ਕੀੜਿਆਂ ਮਕੌੜਿਆਂ ਵਾਂਗੂ।
ਲੱਗਦਾ ਹੈ ਲਾਗੇ ਚਾਗੇ ਦਾ, ਪਿੰਡ ਦਾ ਕਿਸੇ ਦਾ?
ਬੜੇ ਲੋਕਾਂ ਨੂੰ ਆਪਾਂ ਫੋਟੋਆਂ ਫਾਟੋਆਂ ਪਾਈਆਂ ਵਾ। ਇੱਥੇ ਲੋਕ ਜਿੰਨੇ ਵੀ ਆਏ ਸਭ ਨੂੰ ਪਛਾਣ ਕਰਾਉਣ ਦੀ ਕੋਸ਼ਿਸ਼ ਕੀਤੀ, ਹਾਲੇ ਤੱਕ ਇਹ ਪਛਾਣ 'ਚ ਨਹੀਂ ਆਇਆ। ਤਾਂ ਹੀ ਆਪਾਂ ਖੜੇ ਆ ਕਿ ਪੁਲਿਸ ਆ ਜੇ ਔਰ ਆਪਣੀ ਕਾਰਵਾਈ ਕਰ ਲੇ, ਜਾਂ ਆਪਾਂ ਉਸ ਤੋਂ ਬਾਅਦ ਜਿਹੜੀ ਇਹਦੀ ਜੇਬਾਂ ਦੀ ਤਲਾਸ਼ੀ ਵਗੈਰਾ ਲਈ ਜਾਊ, ਆਧਾਰ ਕਾਰਡ ਜੋ ਮਿਲੂਗਾ ਇਹਦੇ ਕੋਲ, ਉਸ ਤੋਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਕਿੱਥੋਂ ਦਾ ਵਾ।
ਕੀ ਲੱਗਦਾ ਹੈ ਮੌਤ ਕਿਵੇਂ ਹੋ ਗਈ?
ਨਹੀਂ, ਇੰਜੈਕਸ਼ਨ ਪਏ ਨੇ ਲਾਗੇ, ਦਿਖਾਈ ਦੇ ਰਿਹਾ ਜੋ ਹੈ ਪ੍ਰੀਲਿਮਿਨਰੀ ਐਵੀਡੈਂਸ ਆ, ਉਹ ਤੋਂ ਇਹ ਦਿਖਾਈ ਦੇ ਰਿਹਾ ਕਿ ਇੰਜੈਕਸ਼ਨ ਨਾਲ ਦੀ ਡੈਥ ਹੋਈ ਆ। ਤੇ ਦੋ ਇੰਜੈਕਸ਼ਨ ਲਾਗੇ ਪਏ ਆ, ਇੱਕ ਲੱਗਾ ਵਾ ਤੇ ਇੱਕ ਜਿਹੜਾ ਉਤਰਾ ਖਾਲੀ ਪਿਆ ਵਾ।
ਕਿੰਨੇ ਵਜੇ ਪਤਾ ਲੱਗਾ ਸੀ ਤੁਹਾਨੂੰ?
ਇਹ ਮੈਨੂੰ ਪਤਾ ਲੱਗਾ ਕੋਈ 8:30, 8 ਵਜੇ ਨਾਲ ਪਤਾ ਲੱਗਾ ਤੇ ਆਪਾਂ ਇੱਥੇ ਆਏ ਆ। ਜਿਹੜੇ ਸੈਰ ਕਰਦੇ ਬੰਦੇ, ਉਹਨਾਂ ਵੇਖਿਆ, ਕੋਈ ਰਾਹਗੀਰ ਜਾਣ ਡਿਆ, ਦੱਸਿਆ ਵੀ ਆਹ ਗੱਲ ਆ ਵੀ ਇੱਥੇ ਬੰਦਾ ਪਿਆ ਵਾ। ਮੈਂ ਆਣ ਕੇ ਪੁਲਿਸ ਨੂੰ ਕਾਲ ਕੀਤੀ ਕੀ ਨਾਲ ਦਾ ਤੇ ਵੀ ਆਓ ਇੱਥੇ ਆਹ ਗੱਲ ਆ।
ਹਾਂਜੀ,
ਹਾਂਜੀ ਭਾਈ, ਨਾਮ ਦੱਸ ਦਿਓ।
ਨਾਮ?
ਮੇਰਾ ਨਾਮ ਰਣਜੀਤ ਸਿੰਘ ਜੀ। ਵੀ ਇੱਥੇ ਇੱਕ ਮੁੰਡਾ ਵਾ ਕੋਈ 20 25 ਸਾਲ ਦਾ ਵਾ ਤੇ ਨਸ਼ੇ ਨਾਲ ਉਹਦੀ ਡੈਥ ਹੋ ਗਈ ਆ ਤੇ ਅਸੀਂ ਉੱਥੋਂ ਫਿਰ ਆਏ ਆ ਵੇਖਣ ਇਹਨਾਂ ਨੂੰ, ਤਾਂ ਸਾਡੇ 'ਚ ਕੋਈ ਪਛਾਣ 'ਚ ਨਹੀਂ ਆ ਰਿਹਾ ਅਜੇ ਤੱਕ ਕੌਣ ਆ। ਤੇ ਟੀਕੇ ਪਏ ਨੇ ਲਾਗੇ, ਪਾਣੀ ਦੀ ਬੋਤਲ ਵੀ ਪਈ ਆ, ਇੱਕ ਟੀਕਾ ਉਹਨੇ ਲਾ ਲਿਆ ਵਾ ਤੇ ਇੱਕ ਟੀਕਾ ਉੱਦਾਂ ਹੀ ਭਰਿਆ ਪਿਆ ਜੀ।
ਮੈਂ ਸੁਖਜਿੰਦਰ ਸਿੰਘ, SHO ਸਦਰ ਬਟਾਲਾ।
ਸਰ, ਇਹ ਡੈੱਡ ਬੋਡੀ ਪਈ ਹੈ, ਕੀ ਹਾਲਾਤ ਹੈ, ਕਿਹਦੀ ਹੈ?
ਅੱਜ ਨਾ ਹੁਣੇ ਹੀ ਸੂਚਨਾ ਮਿਲੀ ਸੀ ਕਿ ਡੈੱਡ ਬੋਡੀ ਜਿਹੜੀ ਆਪਣੀ ਇੱਥੇ ਪਈ ਆ ਹਾਈਵੇ ਤੇ ਨੇੜੇ ਨੇੜੇ ਬੈਲਾਵੀਟਾ ਹੋਟਲ। ਉਹ ਸੂਚਨਾ ਮਿਲਣ ਤੇ ਮੈਂ ਵੀ ਪਹੁੰਚਾ ਇੱਥੇ, ਆਣ ਕੇ ਦੇਖਿਆ ਇਹਦੇ ਆਧਾਰ ਕਾਰਡ ਇਹਦਾ ਮਿਲਿਆ ਲੜਕੇ ਦਾ, ਅਭੀ ਸ਼ਰਮਾ, ਅਭੀ ਸ਼ਰਮਾ ਇਹਦਾ ਸਰ ਨਾਂ ਹੈ ਜੀ। ਇਹਦੇ ਫਾਦਰ ਸਾਹਿਬ ਦਾ ਨਾਮ ਆ ਰਾਮਪਾਲ ਸ਼ਰਮਾ। ਇਹ ਗਲੀ ਦੇਵਾ ਸਿੰਘ ਬਾਜ਼ਾਰ ਲੋਹਾਰਾਂ ਵਾਲਾ ਚੌਂਕ ਲਛਮਣ ਸਰ amritsar ਦਾ ਰਹਿਣ ਵਾਲਾ ਆਧਾਰ ਕਾਰਡ ਦੇ ਮੁਤਾਬਕ, ਤੇ ਕੋਈ ਇੰਜਰੀ ਨਹੀਂ ਇਹਦੇ ਤੇ ਇਹਦੀ ਵੈਰੀਫਾਈ ਕਰ ਰਹੇ ਹਾਂ ਆਪਾਂ, ਤਫਤੀਸ਼ ਕਰ ਰਹੇ ਹਾਂ ਇਹਦੇ ਬਾਰੇ।
ਕਹਿੰਦੇ ਸਰਿੰਜਾਂ ਵਗੈਰਾ ਇਹਦੇ ਲਾਗੇ ਪਈਆਂ।
ਨਹੀਂ, ਦੇਖ ਰਹੇ ਹਾਂ, ਸਰਚ ਕਰ ਰਹੇ ਹਾਂ, ਜੋ ਵੀ ਹੋਇਆ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਨੀ ਹੈ। ਇਹਦੀ 27 26 27 ਸਾਲ ਇਹਦੀ ਏਜ ਹੈ ਲੜਕੇ ਦੀ। ਬਾਕੀ ਇਹਦੇ ਪਰਿਵਾਰ ਨਾਲ ਹੀ ਸੰਬੰਧ ਕਾਇਮ ਕਰ ਰਹੇ ਹਾਂ, ਉਸ ਤੋਂ ਬਾਅਦ ਆਪਾਂ ਜੋ ਵੀ ਇਨਵੈਸਟੀਗੇਸ਼ਨ ਚ ਆਊਗਾ ਆਪਾਂ ਉਹਨੂੰ ਲੈਵਾਂਗੇ।